ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਰਕਾਰੀ ਮਿਡਲ ਸਕੂਲ ਪਿੰਡ ਲੇਹਲ ਵਿਖੇ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਚਾਰ ਦੀਵਾਰੀ ਦਾ ਉਦਘਾਟਨ ਕਰਨ ਸਮੇਂ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਿੱਧੀਆਂ ਤਸਵੀਰਾਂ। ਇੱਕ ਛੋਟੀ ਬੱਚੀ ਤੋਂ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਨੇ ਰਿਬਨ ਕਟਵਾ ਕੇ ਉਦਘਾਟਨ ਕੀਤਾ। ਸੋ ਸਿੱਧੀਆਂ ਤਸਵੀਰਾਂ ਲੇਹਲ ਕਲਾਂ ਤੋਂ, ਉਹਨਾਂ ਦੇ ਨਾਲ ਗੁਲਦਸਤਾ ਭੇਂਟ ਕਰਦੇ ਹੋਏ ਸਕੂਲ ਸਟਾਫ ਤੇ ਸਰਪੰਚ ਕਮਲਜੀਤ ਕੌਰ ਅਤੇ ਪਿੰਡ ਵਾਸੀ। ਪਰਦੇ ਦੀ ਰਸਮ ਅਦਾ ਕਰਨ ਸਮੇਂ ਪ੍ਰਿੰਸੀਪਲ ਪ੍ਰੇਮ ਕੁਮਾਰ, ਸ਼੍ਰੀਮਤੀ ਕਮਲਜੀਤ ਕੌਰ, ਵੱਖ-ਵੱਖ ਸਕੂਲਾਂ ਤੋਂ ਆਏ ਪ੍ਰਿੰਸੀਪਲ ਸਾਹਿਬਾਨ, ਟੀਚਰ ਸਾਹਿਬਾਨ। ਤੁਸੀਂ ਦੇਖ ਰਹੇ ਹੋ DOSANJH ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ, DOSANJH LIVE news channel ਰਾਹੀਂ। ਲੈ ਚੱਲਦੇ ਸਿੱਧੀਆਂ ਤਸਵੀਰਾਂ ਦੇ ਨਾਲ ਸਮਾਗਮ ਦੇ ਵਿੱਚ।
ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਅਤੇ ਵਾਈਸ ਚੇਅਰਮੈਨ ਪੰਜਾਬ ਸਕੂਲ ਸਿੱਖਿਆ ਬੋਰਡ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ, ਉਹਨਾਂ ਦੇ ਨਾਲ ਸਿੱਖਿਆ ਕ੍ਰਾਂਤੀ ਕੋਆਰਡੀਨੇਟਰ ਸ਼੍ਰੀਮਾਨ ਜਗਤ ਰਾਮ ਭੱਟੀ ਜੀ, ਟੀਮ ਐਜੂਕੇਸ਼ਨ ਦੇ ਮੈਂਬਰ ਬੂਟਾ ਰਾਮ ਜੀ, ਬਲਾਕ ਪ੍ਰਧਾਨ ਰਣਜੀਤ ਸਿੰਘ ਜੀ, ਬਲਾਕ ਪ੍ਰਧਾਨ ਇਕਬਾਲ ਸਿੰਘ ਜੀ, ਸਰਦਾਰ ਚੂੜ ਸਿੰਘ ਲੇਹਲ ਬਲਾਕ ਪ੍ਰਧਾਨ ਜੀ, ਸ਼੍ਰੀ ਪਰਮਜੀਤ ਲਾਲ ਚੇਅਰਮੈਨ ਸਾਹਿਬ, ਸ਼੍ਰੀ ਗੁਰਦੀਪ ਸਿੰਘ ਜੀ ਜੌਹਲ ਬਲਾਕ ਪ੍ਰਧਾਨ, ਅਮਰਜੀਤ ਸਿੰਘ ਜੀ ਆਮ ਆਦਮੀ ਪਾਰਟੀ ਆਗੂ, ASI Dilbag Singh ji CID, doctor Vaibhav Sharma ji coordinator youth wing, Rakesh Kumar ji media wing ਤੋਂ, ਸ਼੍ਰੀ ਸੁਰਿੰਦਰਪਾਲ ਕੁੱਕੂ ਜੀ ਪ੍ਰੈਸ ਵਾਲੇ ਵੀਰ, ਪ੍ਰਿੰਸੀਪਲ ਸ਼੍ਰੀ ਸੁਰਿੰਦਰਪਾਲ ਜੀ, ਮੁੱਖ ਅਧਿਆਪਕ ਸਰਕਾਰੀ ਹਾਈ ਸਕੂਲ ਢੰਡਵਾੜ ਸ਼੍ਰੀ ਸੁਰਿੰਦਰਪਾਲ ਸਿੰਘ ਜੀ ਅਤੇ ਉਹਨਾਂ ਦੇ ਨਾਲ ਵੱਖ-ਵੱਖ ਵਿਭਾਗਾਂ ਤੋਂ ਆਏ ਮੇਰੇ ਕਰਮਚਾਰੀ ਵੀਰ ਅਤੇ ਆਫੀਸਰ ਸਾਹਿਬਾਨ, ਪੰਜਾਬ ਪੁਲਿਸ ਦੀ ਟੀਮ, ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਹੈ ਜੀ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ, ਉਹਨਾਂ ਦੇ ਨਾਲ ਹੀ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦੇ ਵਿਸ਼ੇਸ਼ ਸਹਿਯੋਗ ਦੇ ਸਦਕਾ ਜੋ ਸਰਕਾਰੀ ਸਕੂਲਾਂ ਦੀ ਅੱਜ ਨੁਹਾਰ ਬਦਲੀ ਹੈ, ਉਸੇ ਲੜੀ ਦੇ ਤਹਿਤ ਅੱਜ ਸਰਕਾਰੀ ਮਿਡਲ ਸਕੂਲ ਲੇਹਲ ਕਲਾਂ ਦਾ ਵੀ ਉਦਘਾਟਨ ਕੀਤਾ ਗਿਆ ਹੈ। ਸੋ ਅੱਜ ਸਾਰੀ ਸਮੁੱਚੀ ਟੀਮ ਨੂੰ, ਸਾਰੇ ਪਿੰਡ ਨੂੰ ਅੱਜ ਦੇ ਅੱਜ ਦੇ ਇਸ ਪ੍ਰੋਗਰਾਮ ਦੇ ਲਈ ਬਹੁਤ ਬਹੁਤ ਮੁਬਾਰਕਾਂ ਜੀ। ਸਾਰੀ ਹੀ ਆਮ ਆਦਮੀ ਪਾਰਟੀ ਦੇ ਵੱਲੋਂ, ਸਾਡੇ ਵਿਧਾਨ ਸਭਾ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦੇ ਵੱਲੋਂ, ਸਮੁੱਚੀ ਟੀਮ ਐਜੂਕੇਸ਼ਨ ਦੇ ਵੱਲੋਂ ਤੁਹਾਨੂੰ ਸਾਰੇ ਹੀ ਨਗਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਖਾਸ ਕਰਕੇ ਸਰਪੰਚ ਮੈਡਮ ਕਮਲਜੀਤ ਕੌਰ ਜੀ ਤੇ ਸਮੁੱਚੀ ਪਿੰਡ ਦੀ ਗ੍ਰਾਮ ਪੰਚਾਇਤ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
Hello, hello. ਬੇਨਤੀ ਕਿ ਆਪਾਂ ਬੈਠਣਾ ਹੈ, ਪਿਆਰ ਨਾਲ ਸਬੂਤ ਦੇਣਾ ਹੈ।
ਘੱਟ ਕਰਾਵਾ।
ਸੋ ਸਾਡੇ ਵਿਚਕਾਰ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਪਹੁੰਚੇ ਨੇ, ਉਹਨਾਂ ਨੇ ਤੁਹਾਡੇ ਨਾਲ ਦੋ ਸ਼ਬਦ ਸਾਂਝੇ ਕਰਨੇ ਨੇ। ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਫਿਲੌਰ।
ਪਿੰਡ ਲੇਹਲ ਕਲਾਂ ਦੇ ਮੇਰੇ ਬਹੁਤ ਹੀ ਸਤਿਕਾਰਯੋਗ ਭੈਣੋ, ਸਮਾਂ ਆ, ਬਹੁਤ ਹੀ ਵਡਭਾਗਾ ਸਮਾਂ ਆ ਕਿ ਪੰਜਾਬ ਸਰਕਾਰ, ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ, ਉਸ ਕੜੀ ਤਹਿਤ ਜੋ ਅੱਜ ਆਪਾਂ ਸਰਕਾਰੀ ਮਿਡਲ ਸਕੂਲ ਲੇਹਲ ਕਲਾਂ ਦੇ ਵੱਖ-ਵੱਖ ਪ੍ਰੋਜੈਕਟਾਂ ਦਾ ਆਪਾਂ ਉਦਘਾਟਨ ਕੀਤਾ ਆ, ਉਹ ਅੱਜ ਆਪਾਂ ਇਹਨਾਂ ਬੱਚਿਆਂ ਨੂੰ ਸਮਰਪਿਤ ਕੀਤਾ ਜਿਹੜੇ ਇਸ ਸਕੂਲ ਦੇ ਵਿੱਚ ਪੜ੍ਹਦੇ ਆ। ਔਰ ਤੁਸੀਂ ਦੇਖਦੇ ਆ ਕਿ ਸਕੂਲ ਦੀ ਬਾਊਂਡਰੀ ਵਾਲ ਜਿਹੜੀ ਹੈ, ਕੁਝ ਸਮਾਂ ਪਹਿਲਾਂ ਇਹ ਮੇਰੇ ਖਿਆਲ 'ਚ ਆ ਵੀ ਸਕੂਲ ਦੇ ਲਈ ਬਾਊਂਡਰੀ ਵਾਲ ਨਹੀਂ ਸੀ ਔਰ ਬੱਚਿਆਂ ਦੇ ਲਈ ਵੱਡੀ ਦਿੱਕਤ ਹੋਣੀ ਆ, ਤੇ ਹੁਣ ਬਾਊਂਡਰੀ ਵਾਲ ਜਿਹੜੀ ਉਹ ਬਣਾ ਦਿੱਤੀ ਗਈ ਆ ਔਰ ਨਾਲ ਦੀ ਨਾਲ ਬਹੁਤ ਹੀ ਵਧੀਆ ਕਲਾਸਰੂਮ ਜਿਹੜੇ ਆ ਇਸ ਸਕੂਲ ਦੇ ਵਿੱਚ ਬਣਾਏ ਗਏ ਆ ਔਰ ਬੱਚਿਆਂ ਦੇ ਗਿਆਨ ਨੂੰ ਉੱਚਾ ਉੱਪਰ ਚੁੱਕਣ ਦੇ ਲਈ ਪੰਜਾਬ ਸਰਕਾਰ ਜਿਹੜੀ ਬਹੁਤ ਹੀ ਵੱਡਾ ਕਦਮ ਕਰ ਰਹੀ ਆ, ਬਹੁਤ ਹੀ ਵੱਡਾ ਕਾਰਜ ਕਰ ਰਹੀ ਆ। ਔਰ ਨਾਲ ਦੀ ਨਾਲ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਇੱਕ ਸੋਚ ਆ ਕਿ ਰੰਗਲਾ ਪੰਜਾਬ ਮੁੜ ਕੇ ਲੀਹਾਂ ਤੇ ਲਿਆਉਣਾ, ਇੱਕ ਆਦਰਸ਼ ਸਮਾਜ ਜਿਹੜਾ ਸਮੇਂ ਦੀਆਂ ਸਰਕਾਰਾਂ ਨੇ ਵਿਖੇਰ ਦਿੱਤਾ ਸੀ, ਉਸ ਨੂੰ ਮੁੜ ਕੇ ਲੀਹਾਂ ਤੇ ਲਿਆਉਣਾ ਆ। ਕਿਉਂਕਿ ਆਪਾਂ ਦੇਖਿਆ ਕਿ ਪੰਜਾਂ ਦਰਿਆਵਾਂ ਦੀ ਧਰਤੀ, ਜਿਨ੍ਹਾਂ ਨੂੰ ਪੰਜਾਬ ਜਿੱਥੋਂ ਨਾਮ ਪ੍ਰਚਲਿਤ ਹੋਇਆ, ਉਸ ਦੇ ਵਿੱਚ ਇੱਕ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਜਿਹੜਾ ਉੱਪਰ ਫੁੱਲਤ ਹੋਇਆ ਆ, ਉਸ ਨੂੰ ਵੀ ਆਪਾਂ ਨੱਥ ਪਾਉਣੀ, ਜਿੱਥੇ ਸਰਕਾਰ ਨੇ 2 ਮਹੀਨੇ ਬਹੁਤ ਡਟ ਕੇ ਪਹਿਰਾ ਦਿੱਤਾ ਔਰ ਪੰਜਾਬ ਪੁਲਿਸ ਨੇ ਬਹੁਤ ਡਟ ਕੇ ਪਹਿਰਾ ਦਿੱਤਾ, ਉੱਥੇ ਨਾਲ ਦੀ ਨਾਲ ਹੁਣ ਤੁਸੀਂ ਵੀ ਸਾਰੇ ਲੇਹਲ ਕਲਾਂ ਪਿੰਡ ਦੇ ਨਿਵਾਸੀ ਔਰ ਜਿੰਨੇ ਵੀ ਸਤਿਕਾਰਤ ਮੇਰੇ ਸਾਹਮਣੇ ਸੁਸ਼ੋਭਿਤ ਨੇ, ਉਸ ਦੇ ਵਿੱਚ ਵੱਡਾ ਯੋਗਦਾਨ ਪਾਓ। ਤੁਹਾਡੇ ਸਕੂਲਾਂ ਦੀ ਕਾਇਆ ਕਲਪ ਕਰਨ ਦੇ ਲਈ ਅਸੀਂ ਤਹੱਈਆ ਕੀਤਾ ਆ। ਤੁਸੀਂ ਜਦੋਂ ਵੀ ਤੁਹਾਨੂੰ ਕੋਈ ਦਿੱਕਤ, ਚਾਹੇ ਵਾਸ਼ਰੂਮ ਦੀ ਦਿੱਕਤ ਹੈ ਜਾਂ ਕੋਈ ਕਮਰੇ ਦੀ ਦਿੱਕਤ ਆ, ਤਾਂ ਤੁਸੀਂ ਆਨਲਾਈਨ ਅਪਲਾਈ ਕਰੋ, ਆਟੋਮੈਟਿਕਲੀ ਜਿਹੜੀ ਆ ਉਹ ਤੁਹਾਡੀ ਡਿਮਾਂਡ ਜਿਹੜੀ ਆ ਪੂਰੀ ਹੋ ਜਾਣੀ। ਔਰ ਉਹ ਗੱਲਾਂ ਗਈਆਂ ਕਿ ਅੱਗੇ ਲਿਖ ਕੇ, ਕਾਗਜ਼ ਲੈ ਕੇ ਸਿਆਸਤਦਾਨਾਂ ਕੋਲ ਜਾਂਦੇ ਸੀ, ਲਓ ਜੀ ਸਾਡਾ ਆਹ ਗ੍ਰਾਂਟ ਪਾ ਦਿਓ, ਆਹ ਕੰਮ ਕਰ ਦਿਓ। ਗ੍ਰਾਂਟ ਸ਼ਬਦ ਹੀ ਅਸੀਂ ਖਤਮ ਕਰਤਾ ਆ। ਤੁਹਾਡੇ ਪੈਸੇ ਆ, ਤੁਸੀਂ ਆਨਲਾਈਨ ਅਪਲਾਈ ਕਰੋ, ਤੁਹਾਨੂੰ ਜਿਹੜੇ ਪੈਸੇ ਮਿਲ ਜਾਣਗੇ ਤੇ ਤੁਸੀਂ ਵੱਖ-ਵੱਖ ਪ੍ਰੋਜੈਕਟਾਂ ਤੇ ਲਾਓ। ਸੋ ਸਮੇਂ ਦੀ ਕੁਝ ਨਜ਼ਾਕਤ ਨੂੰ ਵੇਖਦੇ ਹੋਏ ਮੈਂ ਤੁਹਾਡੇ ਤੋਂ ਖਿਮਾ ਦਾ ਜਾਚਕ ਆ ਕਿ ਅਸੀਂ ਅੱਗੇ ਜਾ ਕੇ ਜਿਹੜੇ ਹੈਗੇ ਆ ਮੀਟਿੰਗ ਇੱਕ ਲੈਣੀ ਬਹੁਤ ਹੀ ਅਰਜੈਂਟ, ਜਿਹੜੀ 3 ਵਜੇ ਸ਼ੁਰੂ ਹੋ ਜਾਣੀ ਹੈ ਮੀਟਿੰਗ ਰੁੜਕਾ ਕਲਾਂ ਬਲਾਕ ਦੀ, ਉਹਦੇ ਵਿੱਚ ਅਸੀਂ ਦੇਰੀ ਤੇ ਆ। ਸੋ ਮੈਂ ਸਾਰੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਖਾਸ ਤੌਰ ਤੇ ਕਮਲਜੀਤ ਮੈਡਮ ਜਿਹੜੀ ਇਸ ਪਿੰਡ ਦੀ ਸਰਪੰਚ ਆ ਔਰ ਉਹਨਾਂ ਦੇ ਨਾਲ ਸਮੁੱਚੀ ਟੀਮ, ਪੰਚਾਇਤ ਮੈਂਬਰਾਂ, ਸੁਖਵਿੰਦਰ ਜੀ CHD ਔਰ ਇਸ ਸਕੂਲ ਦੇ ਇੰਚਾਰਜ ਮਨੋਜ ਕੁਮਾਰ ਜੀ ਔਰ ਉਹਨਾਂ ਦੇ ਨਾਲ ਜਿਹੜੇ ਸਾਰੇ ਸਾਥੀ ਟੀਮ ਆ, ਜਿਨ੍ਹਾਂ ਨੇ ਬਹੁਤ ਹੀ ਵਧੀਆ ਉਚੇਚਾ ਪ੍ਰਬੰਧ ਕਰਕੇ ਅੱਜ ਦੇ ਇਸ ਫੰਕਸ਼ਨ ਨੂੰ ਨੇਪਰੇ ਚੜ੍ਹਾਉਣ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ। ਮੈਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਆਸ ਕਰਦਾ ਕਿ ਤੁਸੀਂ ਇਹਨਾਂ ਸਕੂਲਾਂ ਦੀ ਕਾਇਆ ਕਲਪ ਕਰਨ ਦੇ ਵਿੱਚ ਆਪੋ ਆਪਣਾ ਜਿਹੜਾ ਯੋਗਦਾਨ ਪਾਓਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੱਖਣ ਰਤੂ ਜੀ ਰਿਟਾਇਰਡ ਅੰਗਰੇਜ਼ੀ ਲੈਕਚਰਰ ਪਹੁੰਚੇ ਨੇ ਚੱਕ ਦੇਸਰਾਜ ਤੋਂ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਹੈ ਜੀ। ਸੋ ਹੁਣ ਮੈਂ ਮਨੋਜ ਕੁਮਾਰ ਜੀ, ਜਗਦੀਪ ਸਿੰਘ ਜੀ, ਸਾਡੇ SMC chairperson, ਉਹਨਾਂ ਨੂੰ ਬੁਲਾ ਲਓ ਮੰਚ ਤੇ ਅਤੇ ਉਹਨਾਂ ਦੇ ਨਾਲ ਪ੍ਰਿੰਸੀਪਲ ਸੁਰਿੰਦਰਪਾਲ ਜੀ, ਸੁਖਵਿੰਦਰ ਰਾਮ ਜੀ, ਸਰਪੰਚ ਸਾਹਿਬ ਕਮਲਜੀਤ ਕੌਰ ਜੀ, ਰਣਜੀਤ ਸਿੰਘ ਜੀ।
ਹੌਲੇ ਹੌਲੇ ਪਤਾ ਲੱਗਾ ਕਿ ਇਸ ਸਕੂਲ ਦੇ ਵਿੱਚ ਇੱਕ ਕਮਰਾ ਜਿਹੜਾ ਹੈ ਗਾਡਰ ਬਾਲੇ ਔਰ ਛੱਤ ਦੇ ਨਾਲ ਬਣਿਆ ਆ, ਉਸ ਦੀ ਜਿਹੜੀ ਉੱਪਰੋਂ ਲੈਂਟਰ ਜਿਹੜਾ ਉਹ ਖਰਾਬ ਆ। ਮੈਨੂੰ ਸਾਥੀ ਮਨੋਜ ਜੀ ਨੇ ਦੱਸਿਆ, ਸਟਾਫ ਨੇ। ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਆ ਵੀ ਹੁਣੇ ਹੀ, ਅੱਜ ਹੀ ਇਹਦਾ ਆਨਲਾਈਨ ਅਪਲਾਈ ਕਰਾਓ ਕਿ ਸਾਡੇ ਕਮਰਾ ਜਿਹੜਾ ਹੈਗਾ ਉਸ ਦੀ ਖਸਤਾ ਹਾਲਤ ਆ ਤੇ ਆਨਲਾਈਨ ਅਪਲਾਈ ਕਰੋ। ਮੈਂ ਸੁਖਵਿੰਦਰ ਸਾਥੀ ਨੂੰ, ਜਿਹੜਾ ਬਲਾਕ ਨੋਡਲ ਅਫਸਰ ਆ, ਉਸ ਦੀ ਡਿਊਟੀ ਲਾਉਂਦੇ ਆ, ਉਹ ਤੁਹਾਡੇ ਕੋਲ ਵੈਰੀਫਿਕੇਸ਼ਨ ਕੱਲ੍ਹ ਆ ਜਾਏਗਾ ਔਰ ਬਹੁਤ ਜਲਦੀ ਤੁਹਾਨੂੰ ਇੱਥੇ ਪੈਸੇ ਜਿਹੜੇ ਹੈਗੇ ਇਸ ਕਮਰੇ ਦੇ ਮਿਲ ਜਾਣਗੇ। ਧੰਨਵਾਦ ਜੀ।
ਲੋ ਸਾਰਿਆਂ ਨੂੰ ਬੇਨਤੀ ਹੈ ਕਿ ਆਓ, ਆਪਾਂ ਪ੍ਰਿੰਸੀਪਲ ਪ੍ਰੇਮ ਜੀ ਦਾ ਸਨਮਾਨ ਕਰਨਾ ਹੈ। ਸਾਥੀ ਮਨੋਜ ਜੀ, ਪ੍ਰਿੰਸੀਪਲ। ਪਿੰਡ ਦੀ ਗ੍ਰਾਮ ਪੰਚਾਇਤ ਦੇ ਵੱਲੋਂ, CHD Sukhwinder Ram ji ਵੱਲੋਂ, ਪ੍ਰਿੰਸੀਪਲ ਸੁਰਿੰਦਰਪਾਲ ਜੀ ਦੇ ਵੱਲੋਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਹੈ ਜੀ। ਸੋ ਪਿੰਡ ਦੀਆਂ ਸਾਡੀਆਂ ਜ਼ਰੂਰਤਾਂ ਨੇ, ਸਕੂਲ ਦੀਆਂ ਜੋ ਜ਼ਰੂਰਤਾਂ ਨੇ, ਉਹਨਾਂ ਨੂੰ ਪੂਰੀਆਂ ਕਰਨ ਵੱਲ ਸਰ ਨੇ ਉਚੇਚਾ ਦੇ ਕਹਿ ਦਿੱਤਾ ਜੀ ਆਨਲਾਈਨ ਅਪਲਾਈ ਕਰੋ। ਸੋ ਸਾਰੇ ਨਗਰ ਨੂੰ ਬੇਨਤੀ ਹੈ ਕਿ ਖੁੱਲ੍ਹ ਕੇ ਤਾੜੀ ਜ਼ਰੂਰ ਲਗਾ ਦਿਓ ਸਰ ਦੇ ਨਾਮ ਤੇ। ਜੋ ਬੋਲੇ ਸੋ ਨਿਹਾਲ। SMC chairman. ਸਮੂਹ ਸਟਾਫ ਸਰਕਾਰੀ ਮਿਡਲ ਸਕੂਲ ਲੇਹਲ ਕਲਾਂ।
ਪ੍ਰਿੰਸੀਪਲ ਸੁਰਿੰਦਰਪਾਲ ਜੀ।
Thank you.
ਆ ਜਾਓ, ਆ ਜਾਓ ਸਰ, ਆ ਜਾਓ। ਤੁਹਾਡੇ ਬਿਨਾਂ ਅਸੀਂ ਕਿਹੜੇ ਕੰਮ ਦੇ ਆ? ਟੀਮ ਐਜੂਕੇਸ਼ਨ ਬੂਟਾ ਰਾਮ ਜੀ। ਸ਼੍ਰੀਮਾਨ ਸੁਰਿੰਦਰ ਪਾਲ ਸਿੰਘ ਜੀ, ਸਰਕਾਰੀ ਹਾਈ ਸਕੂਲ ਢੰਡਵਾੜ। CHT Sukhwinder Ram ji.
ਹਾਂਜੀ, ਸਟੇਜ ਸਕੱਤਰ ਸ਼੍ਰੀ ਜੀਵਨ ਲਾਲ ਜੀ। ਜੀਵਨ ਲਾਲ ਜੀ, ਉਸ ਤੋਂ ਬਾਅਦ ਡਾਕਟਰ ਭੈਰੋਂ ਸ਼ਰਮਾ ਜੀ ਤਿਆਰ ਰਹਿਣਗੇ। ਹਰਵਿੰਦਰ ਸਰ ਜੀ। ਹਾਂਜੀ, ਡਾਕਟਰ ਸਾਹਿਬ ਦਾ ਸਨਮਾਨ ਕਰਦੇ ਹੋਏ ਸਰਦਾਰ ਚੂੜ ਸਿੰਘ ਜੀ, ਪ੍ਰਿੰਸੀਪਲ ਮੈਡਮ ਕਮਲਜੀਤ ਕੌਰ ਜੀ।
ਹਰਵਿੰਦਰ, ਹੋਰ ਬੋਲੋ ਸਰ, ਕਿਹਨਾਂ ਬੋਲੋ? ਪੈਡ ਇੰਗਲਿਸ਼ ਲੈਕਚਰਰ ਮੱਖਣ ਰਤੂ ਜੀ। ਰਣਜੀਤ ਸਿੰਘ ਜੀ, ਸਰਹਾਲ ਮੰਡੀ।
Thank you. ਹਾਂਜੀ ਸਰ, ਸਾਹਮਣੇ।
ਸ਼੍ਰੀ ਗੁਰਦੀਪ ਸਿੰਘ ਜੌਹਲ ਜੀ।
Thank you.
ਤੁਸੀਂ ਦਾ ਸਾਰਾ
Thank you.
ਜੀ, ਆ ਜਾਓ। ਪੰਚਾਇਤ, ਸਾਰੇ ਵੱਖ-ਵੱਖ ਵਿਭਾਗਾਂ ਤੋਂ ਆਏ ਸਾਡੇ ਸਰਕਾਰੀ ਸਾਥੀ, ਉਸ ਤੋਂ ਇਲਾਵਾ ਵੱਖ-ਵੱਖ ਸਕੂਲਾਂ ਤੋਂ ਆਏ ਅਧਿਆਪਕ ਸਾਥੀ, ਤੁਹਾਡਾ ਸਾਰਿਆਂ ਦਾ ਹੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਹੈ ਜੀ, ਧੰਨਵਾਦ।
ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਕੜੀ ਤਹਿਤ ਅੱਜ ਸਭ ਤੋਂ ਪਹਿਲਾਂ ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢੰਡਵਾੜ ਵਿਖੇ ਉੱਥੇ ਵੱਖ-ਵੱਖ ਵਿਕਾਸ ਪ੍ਰੋਜੈਕਟਾਂ ਦੇ ਜਿਹੜੇ ਸੀ ਉਹ ਉਦਘਾਟਨ ਕੀਤੇ ਆ। ਉਦਘਾਟਨ ਕਰਕੇ ਉਹ ਬੱਚਿਆਂ ਨੂੰ ਸਮਰਪਿਤ ਕੀਤਾ ਆ। ਉੱਥੇ ਸਾਰੇ ਹੀ ਪਿੰਡ ਦੇ ਜਿਹੜੇ ਹੈਗੇ ਆ ਪੰਚਾਇਤ ਮੈਂਬਰਾਂ ਔਰ ਪਿੰਡ ਦੀਆਂ ਮੋਹਤਬਰ ਸ਼ਖਸੀਅਤਾਂ ਜਿਹੜੀਆਂ ਇੱਥੇ ਹਾਜ਼ਰੀ ਉਹਨਾਂ ਨੇ ਲਗਵਾਈ ਆ। ਔਰ ਉਸ ਤੋਂ ਉਪਰੰਤ ਜਿਹੜਾ ਹੈ ਅਸੀਂ ਸਰਹਾਲ ਮੋਢੀ, ਸਰਕਾਰੀ ਹਾਈ ਸਕੂਲ ਸਰਹਾਲ ਮੋਢੀ ਹੈਗਾ, ਉਸ ਦੇ ਵਿੱਚ ਵੀ ਚਾਰ ਦੀਵਾਰੀ ਤੇ ਕਮਰੇ ਦੀ ਜਿਹੜੀ ਉਹ ਦਾ ਉਦਘਾਟਨ ਕੀਤਾ ਆ। ਔਰ ਅੱਜ ਅਸੀਂ ਹੁਣ ਇਸ ਵਕਤ ਜਿਹੜਾ ਹੈਗਾ ਸਰਕਾਰੀ ਪ੍ਰਾਇਮਰੀ ਸਕੂਲ ਲੇਹਲ ਕਲਾਂ, ਜਿੱਥੇ ਕਿ ਇੱਥੇ ਵੀ ਉਦਘਾਟਨ ਜਿਹੜਾ ਬਾਉਂਡਰੀ ਵਾਲ ਦਾ ਹੋਇਆ ਔਰ ਵਾਸ਼ਰੂਮ ਦਾ, ਔਰ ਨਾਲ ਦੀ ਨਾਲ ਸਰਕਾਰੀ ਮਿਡਲ ਸਕੂਲ ਲੇਹਲ ਕਲਾਂ, ਉੱਥੇ ਵੀ ਬਾਉਂਡਰੀ ਵਾਲ ਦਾ ਉਦਘਾਟਨ ਕੀਤਾ।
ਸੋ ਅੱਜ ਕਾਫੀ ਵਿਕਾਸ ਪ੍ਰੋਜੈਕਟਾਂ ਦਾ ਜਿਹੜਾ ਹੈਗਾ, ਜਿਹੜਾ ਕਿ ਸਕੂਲਾਂ ਨਾਲ ਸੰਬੰਧ ਸੀਗਾ, ਉਹਨਾਂ ਦਾ ਉਦਘਾਟਨ ਕਰਕੇ ਬੱਚਿਆਂ ਨੂੰ ਜਿਹੜੇ ਸਮਰਪਿਤ ਦਿੱਤੇ ਆ। ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਉਹਨਾਂ ਦੀ ਸੋਚ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਜਿਹੜੇ ਸਕੂਲਾਂ ਦੀ ਕਾਇਆ ਕਲਪ ਹੋ ਰਹੀ ਆ। ਇਹਨਾਂ ਸਕੂਲਾਂ ਦੇ ਵਿੱਚ ਦੇਖਿਆ ਹੈ ਕਿ ਸਾਰੇ ਡਿਜੀਟਲ ਕਲਾਸਰੂਮ ਆ ਔਰ ਸਮਾਰਟ ਕਲਾਸਰੂਮ ਆ ਔਰ ਬਹੁਤ ਹੀ ਵਧੀਆ ਵਾਸ਼ਰੂਮ, ਬਹੁਤ ਹੀ ਵਧੀਆ ਜਿਹੜੇ ਹੈਗੇ ਆ ਸਮਾਰਟ ਕਲਾਸਰੂਮ ਜਿਹੜੇ ਹੈਗੇ ਆ ਸਕੂਲਾਂ ਦੇ ਵਿੱਚ ਬਣਾਏ ਜਾ ਰਹੇ ਆ। ਸੋ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਜਿੰਨੇ ਵੀ ਸਾਡੇ ਸਕੂਲ ਆ, ਉਹਨਾਂ ਦੇ ਵਿੱਚ ਪੜ੍ਹਾਉਣ ਦੇ ਲਈ ਅਧਿਆਪਕ ਜਿਹੜੇ ਕਿ ਅਸੀਂ ਮੁਹੱਈਆ ਕਰਵਾਏ ਆ ਔਰ ਵਧੀਆ ਤਾਲੀਮ ਜਿਹੜੀ ਹੈਗੀ ਆ ਇਹਨਾਂ ਬੱਚਿਆਂ ਨੂੰ ਮੁਹੱਈਆ ਕਰਵਾਈ ਜਾ ਰਹੀ ਆ। ਇਹਨਾਂ ਉਦਘਾਟਨਾਂ ਦੇ ਵਿੱਚ ਸੰਬੰਧਿਤ ਬਲਾਕਾਂ ਦੇ ਜਿੰਨੇ ਵੀ ਅਧਿਕਾਰੀ ਸਾਹਿਬਾਨ ਸੀ, ਉਹ ਵੀ ਇਹਨਾਂ ਨੇ ਇੱਥੇ ਹਾਜ਼ਰੀ ਲਵਾਈ ਆ। ਸਾਡੇ DOSANJH ਚੌਂਕੀ ਤੋਂ ਇੰਚਾਰਜ ਜਿਹੜੇ ਹੈਗੇ ਆ ਸੋਢੀ ਜੀ, ਉਹ ਵੀ ਤੁਹਾਡੇ ਸਾਹਮਣੇ ਇਸ ਵਕਤ ਨਾਲ ਆ। ਸੋ ਪਿੰਡਾਂ ਦੇ ਵਿੱਚ ਬਹੁਤ ਹੀ ਵਧੀਆ ਜਿਹੜਾ ਹੈਗਾ ਮਾਹੌਲ ਜਿਹੜਾ ਇਸ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਨਾਲ ਜਿਹੜਾ ਸਿਰਜਿਆ ਜਾ ਰਿਹਾ ਹੈਗਾ। ਸੋ ਮੈਂ ਲੋਕਾਂ ਨੂੰ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਆ, ਵਧਾਈਆਂ ਦਿੰਦਾ ਔਰ ਧੰਨਵਾਦ ਵੀ ਕਰਦਾ ਆ ਔਰ ਉਹਨਾਂ ਨੂੰ ਇਹ ਸੱਦਾ ਵੀ ਦਿੰਦਾ ਕਿ ਆਓ ਆਪਾਂ ਸਕੂਲਾਂ ਦੇ ਨਾਲ ਜੁੜ ਕੇ ਸਕੂਲਾਂ ਦੀ ਕਾਇਆ ਕਲਪ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਈਏ। ਬਹੁਤ ਬਹੁਤ ਧੰਨਵਾਦ।